ਕਿਸਾਨ ਭਰਾਵੋ, ਇਸ ਵੇਲੇ ਝੋਨੇ ਦੀ ਲੁਆਈ ਦਾ ਕੰਮ ਜ਼ੋਰਾਂ 'ਤੇ ਚੱਲ ਰਿਹਾ ਅਤੇ ਲੁਆਈ ਉਪਰੰਤ ਸਭ ਤੋਂ ਸਾਡੇ ਕੋਲ ਜਿਹੜੀ ਪਹਿਲੀ ਸਮੱਸਿਆ ਆਉਂਦੀ ਹੈ, ਉਹ ਨਦੀਨਾਂ ਦੀ। ਅਤੇ ਜਿਹੜੇ ਝੋਨੇ ਦੇ ਵਿੱਚ ਨਦੀਨ ਆਉਂਦੇ ਆ, ਤੁਸੀਂ ਇਹਨਾਂ ਬਾਰੇ ਜਾਣਦੇ ਹੋ ਅਤੇ ਇਹਨਾਂ ਨਾਲ ਥੋੜ੍ਹੀ ਜਾਣ ਪਹਿਚਾਣ ਕਰਾ ਦਈਏ। ਸਭ ਤੋਂ ਪਹਿਲਾਂ ਸਵਾਂਕੀ ਅਤੇ ਫਿਰ ਸਵਾਂਕ, ਮੋਥਾ, ਇਹਨੂੰ ਅਸੀਂ ਅੰਡੀਲਾ ਵੀ ਕਹਿੰਦੇ ਹਾਂ, ਅਤੇ ਇਹਦੇ ਵਿੱਚ ਵੀ ਅੱਗੇ ਆ ਗਏ ਛਤਰੀ ਵਾਲਾ ਮੋਥਾ ਅਤੇ ਝੋਨੇ ਦਾ ਗੰਢਾਂ ਵਾਲਾ ਮੋਥਾ। ਅਤੇ ਇਸ ਤੋਂ ਉਪਰੰਤ ਭੂਈ, ਮਧਾਣਾ, ਜਿੱਥੇ ਕਿਤੇ ਉੱਚੇ ਥਾਂ ਦੇ ਵਿੱਚ ਪਾਣੀ ਨਹੀਂ ਚੜ੍ਹਦਾ ਜਾਂ ਫਿਰ ਜਿੱਥੇ ਸਿੱਧੀ ਬਿਜਾਈ ਕੀਤੀ ਹੋਈ ਹੈ, ਤਾਂ ਉੱਥੇ ਚੌੜੇ ਪੱਤਿਆਂ ਵਾਲੇ ਨਦੀਨ ਵੀ ਆ ਜਾਂਦੇ ਆ ਕਈ। ਅਤੇ ਉਸ ਉਪਰੰਤ ਲੰਬ, ਜਿਹਨੂੰ ਜਾਪਾਨੀ ਘਾਹ ਵੀ ਕਹਿੰਦੇ ਆ, ਅਤੇ ਇੱਕ ਅਗਲਾ ਨਦੀਨ ਹੈ ਕਣਕੀ, ਅਤੇ ਹੋਰ ਚੌੜੇ ਪੱਤਿਆਂ ਵਾਲੇ ਨਦੀਨ ਕਰੇਲਾ ਜਾਂ ਚੁਲਾਈ ਵਗੈਰਾ ਇਹ ਹੋ ਜਾਂਦੇ ਆ। ਅਤੇ ਇਹਨਾਂ ਦੀ ਅਸੀਂ ਰੋਕਥਾਮ ਕਿਵੇਂ ਕਰਨੀ ਹੈ, ਇਹਦੇ ਲਈ ਵੱਖੋ ਵੱਖਰੇ ਤਰੀਕੇ ਨੇ ਜਾਂ ਕਹਿ ਲਓ ਵੱਖੋ ਵੱਖਰੀਆਂ ਇਹਦੀਆਂ ਸਟੇਜਸ ਨੇ। ਅਤੇ ਪਹਿਲੀ ਸਟੇਜ ਹੈ ਵੀ ਇਹ ਨਦੀਨ ਹਰੀ ਨਾ ਹੋਣ, ਅਤੇ ਇਸ ਕਰਕੇ ਇਹਦਾ ਹੱਲ ਕੀਤਾ ਜਾਂਦਾ। ਉਸ ਉਪਰੰਤ ਜੇ ਨਦੀਨ ਹਰੇ ਹੋ ਜਾਂਦੇ ਹੈ, ਤਾਂ ਦੂਸਰੀ ਵਾਰ ਇਹਦੇ ਛਿੜਕਾਅ ਕੀਤੇ ਜਾਂਦੇ ਹੈ ਜਦੋਂ ਝੋਨਾ ਬੀਜੇ ਨੂੰ ਤਕਰੀਬਨ 2 ਹਫ਼ਤੇ ਹੋ ਜਾਣ। ਅਤੇ ਜੇਕਰ ਨਦੀਨ ਉਦੋਂ ਵੀ ਰਹਿ ਜਾਣ, ਤਾਂ ਫਿਰ ਮਤਲਬ ਬਾਅਦ ਦੇ ਵਿੱਚ ਤਕਰੀਬਨ 3 ਕੁ ਹਫ਼ਤੇ 'ਤੇ ਜਾ ਕੇ ਫਿਰ ਇਹਨਾਂ ਨੂੰ ਸਪਰੇਅ ਦੇ ਨਾਲ ਕੰਟਰੋਲ ਕਰਨਾ ਪੈਂਦਾ। ਉਹ ਕਿਹੜੀਆਂ ਕਿਹੜੀਆਂ ਸਪਰੇਆਂ, ਇਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਕਿਸਾਨ ਦੋਸਤੋ, ਅਸੀਂ ਝੋਨਾ ਲਾਉਣ ਉਪਰੰਤ 2-3 ਦਿਨ ਦੇ ਵਿੱਚ ਵਿੱਚ ਜਿਹੜੀਆਂ ਨਦੀਨਾਸ਼ਕ ਦਵਾਈਆਂ ਦੀ ਵਰਤੋਂ ਕਰ ਸਕਦੇ ਹਾਂ, ਉਹ ਨੇ ਜਿਵੇਂ ਮਚੈਟੀ ਹੈ, ਡੈਲਕਲੋਰ ਹੈ, ਰਸਾਇਣ ਕਲੋਰ ਹੈ, ਐਕਸਾਕਲੋਰ ਹੈ, ਪੰਚ ਹੈ, ਹਿਲਟਾ ਕਲੋਰ ਹੈ ਅਤੇ ਥੰਡਰ, ਕੈਪ ਕਲੋਰ, ਮਿਲ ਕਲੋਰ, ਨਰਮਦਾ ਕਲੋਰ, ਫਾਈਕਲੋਰ, ਟਰੈਪ, ਤੀਰ, ਐਰੋਕਲੋਰ, ਮੈਗਾ ਕਲੋਰ, ਬੂਟਾ ਕਲੋਰ, ਸਨਬੀਮ ਮਾਰਕਲੋਰ ਅਤੇ ਪਾਕਲੋਰ ਵੈਨਵੀਡ ਬੂਟਾਸੈਡ ਜੈਸੋਟਾਕਲੋਰ 50 EC ਨੂੰ ਬੂਟਾ ਕਲੋਰ ਕਹਿੰਦੇ ਹਾਂ ਅਸੀਂ, ਤਕਰੀਬਨ 1200 ਮਿਲੀਲੀਟਰ, ਤਕਰੀਬਨ 1.25 ਲੀਟਰ ਆਪਾਂ ਕਹਿ ਸਕਦੇ ਹਾਂ। ਇਹ ਦਵਾਈ ਲੈ ਕੇ ਉਂਝ ਤਾਂ ਅਸੀਂ ਇਹਨੂੰ ਇਹ ਯੂਨੀਵਰਸਿਟੀ ਸਿਫਾਰਿਸ਼ ਕਰਦੀ ਹੈ ਕਿ 60 ਕਿਲੋ ਰੇਤ ਦੇ ਵਿੱਚ ਪ੍ਰਤੀ ਏਕੜ ਪਾ ਕੇ ਛਿੱਟਾ ਦੇ ਦਿਓ, ਜਾਂ ਜਿਸ ਟਾਈਮ ਤੁਸੀਂ ਇਹਨੂੰ ਸਪਰੇਅ ਕਰਦੇ ਹੋ ਦੂਸਰੀਆਂ ਕੀੜੇ ਆਪਣਾ ਨਦੀਨ ਨਾਸ਼ਕ ਦਵਾਈਆਂ, ਉਸ ਸੁੱਕੇ ਨਾਲ ਕਰ ਸਕਦੇ ਹਾਂ। ਉਸ ਤੋਂ ਬਾਅਦ ਸਾਡੇ ਕੋਲ ਹੈਗਾ ਫਾਸਟ ਮਿਕਸ 50 EW, ਜਿਹਨੂੰ ਬੂਟਾ ਕਲੋਰ ਕਹਿੰਦੇ ਆ, ਇਹ ਵੀ ਅਸੀਂ ਇਹਨੂੰ ਵੀ ਲੈਣੀ ਹੈ 1.25 ਲੀਟਰ। ਅਤੇ ਜਾਂ ਫਿਰ ਐਰੋਜ਼ਨ 18 EC, ਇਹ ਵੀ ਅਸੀਂ ਜਿਹੜੀ 850 ਮਿਲੀਲੀਟਰ ਲੈਣੀ ਹੈ ਪ੍ਰਤੀ ਏਕੜ ਦੇ ਹਿਸਾਬ ਨਾਲ। ਅਤੇ ਨਹੀਂ ਫਿਰ ਇਸ ਤਰ੍ਹਾਂ ਹੀ ਐਰੋਜ਼ੋਨ ਐਨਐਲ ਗਾਰਡ ਲਿਬੜਾ ਕੰਟਰੋਲ H30 ਇਹਦੀ ਪਾਵਰ ਹੈ, ਅਤੇ ਇਹ ਜਿਹੜੀਆਂ ਦਵਾਈਆਂ ਇਹ ਅਸੀਂ 500 ਮਿਲੀਲੀਟਰ ਲੈ ਸਕਦੇ ਹਾਂ। ਇਸ ਤਰ੍ਹਾਂ ਸਾਡੇ ਕੋਲ ਸਟੌਂਪ ਬੜੀ ਪਾਪੂਲਰ ਦਵਾਈ ਹੈਗੀ ਹੈ, ਅਕਸਰ ਅਸੀਂ ਵਰਤਦੇ ਹਾਂ ਇਹਨੂੰ 23 EC ਦੀ, ਅਤੇ ਇਹ ਅਸੀਂ ਲੈਣੀ ਹੈ 1 ਲੀਟਰ। ਹੋਰ ਵੀ ਜਿਵੇਂ ਰਿਫਟ ਹੈ, ਅਰੇਜ਼ ਹੈ, ਇਸ ਤਰ੍ਹਾਂ ਜਿਹੜੇ ਤਾਂ ਰਿਵੈਂਜ ਹੈ, ਇਹ ਅਸੀਂ 600 ਮਿਲੀਲੀਟਰ ਲੈ ਸਕਦੇ ਹਾਂ। ਅਤੇ ਰਿਫਟ ਪਲੱਸ 37 W ਜਿਹੜੀ ਹੈਗੀ ਹੈ, ਇਹ ਅਸੀਂ 750 ml ਜਾਣੀ ਦੀ ਪੌਣਾ ਲੀਟਰ, ਅਤੇ ਸਾਥੀ 10 WP ਇਹ ਅਸੀਂ 60 ਗ੍ਰਾਮ, ਅਤੇ ਟੌਪ ਸਟਾਰ 80 WP ਇਹਨੂੰ ਅਸੀਂ 45 ਗ੍ਰਾਮ ਜਿਹੜੀ ਹੈਗੀ ਹੈ ਪ੍ਰਤੀ ਏਕੜ ਦੇ ਹਿਸਾਬ ਨਾਲ ਵਰਤ ਸਕਦੇ ਹਾਂ। ਇਹ ਅਸੀਂ ਦਵਾਈਆਂ ਜਿਹੜੀਆਂ ਹੈਗੀਆਂ ਇਹ ਝੋਨਾ ਲੱਗਣ ਤੋਂ 2-3 ਦਿਨ ਦੇ ਵਿੱਚ ਵਿੱਚ ਹੀ ਵਰਤਣੀਆਂ। ਕਿਸਾਨ ਵੀਰੋ, ਜਿਹੜਾ ਤੀਸਰਾ ਸਾਡਾ ਪੱਖ ਹੈਗਾ ਵੀ ਨਦੀਨ ਉੱਗਣ ਤੋਂ ਬਾਅਦ ਝੋਨੇ ਦੀ ਲੁਆਈ ਤੋਂ 20-25 ਦਿਨਾਂ ਦੇ ਵਿੱਚ, ਉਹ ਅਸੀਂ ਵੈਸੇ ਤਾਂ ਉਸ ਮੁਤਾਬਕ ਕਰਨਾ ਹੈਗਾ ਜਿਸ ਤਰ੍ਹਾਂ ਨਦੀਨ ਹੈਗਾ। ਇਹ ਸਾਡੇ ਕੋਲ ਦਵਾਈਆਂ, ਸਾਡੇ ਕੋਲ ਬੜੀ ਇੱਕ ਪਾਪੂਲਰ ਦਵਾਈ ਹੈਗੀ ਹੈ, ਜਿਵੇਂ ਨੋਮਨੀ ਗੋਲਡ ਹੈ ਅਤੇ ਜਾਂ ਰਾਈਸ ਸਟਾਰ ਹੈ, ਐਲਗ੍ਰਿਪ ਹੈ, ਸਨਰਾਈਜ਼ ਹੈ, ਲੌਂਡੈਕਸ ਹੈ, ਤਾਂ ਸੈਗਮੈਂਟ ਹੈ ਅਤੇ ਐਲਮਿਕਸ ਨੋਵਿਕਸਿਡ ਹੈਗਾ, ਅਤੇ ਇਹ ਦਵਾਈਆਂ ਅਸੀਂ ਵਰਤ ਸਕਦੇ ਹਾਂ। ਇਹਦੇ ਵਿੱਚ ਵੇਖੋ ਵੱਖੋ ਵੱਖਰੇ ਨਦੀਨਾਂ ਲਈ ਵੱਖੋ ਵੱਖਰੀਆਂ ਦਵਾਈਆਂ ਸਵਾਂਕ ਅਤੇ ਝੋਨੇ ਦੇ ਲਈ। ਆਪਾਂ ਜੇ ਅੱਗੇ ਇਸ 'ਤੇ ਆਈਏ, ਤਕਰੀਬਨ ਜਿਹੜੀ ਸਾਡੇ ਕੋਲ ਆਹ ਦਵਾਈ ਹੈਗੀ ਹੈ ਜਿਹੜੀ ਨੋਮਨਿਕਸਿਡ ਹੈ, ਜਿਹਦਾ ਟੈਕਨੀਕਲ ਹੈਗਾ ਫਲੋਰ ਪਾਇਰਾਕਸੀਫੇਨ, ਅਤੇ ਇਹਦੇ ਨਾਲ ਪਲੱਸ ਹੈਗੀ ਹੈ ਪਨੈਕਸੋਲਮ। ਇਹ 500 ਮਿਲੀਲੀਟਰ ਅਸੀਂ ਤਕਰੀਬਨ ਸਾਰੇ ਜਿਹੜੇ ਨਦੀਨ ਆ ਉਹਦੇ ਵਿੱਚ ਆ ਜਾਂਦੇ ਆ, ਜਿਵੇਂ ਸਵਾਂਕ, ਝੋਨੇ ਦੇ ਮੋਥੇ ਆ ਗਏ, ਚਾਹੇ ਛਤਰੀ ਵਾਲਾ ਮੋਥਾ ਹੈ, ਗੰਢਾਂ ਵਾਲੇ ਡੋਡੀਆਂ ਵਾਲਾ ਮੋਥਾ ਕੋਈ ਹੈ, ਅਤੇ ਨਾਲ ਨਾਲ ਚੌੜੇ ਪੱਤਿਆਂ ਵਾਲੇ ਨਦੀਨ ਹੈ, ਇਹ ਵੀ ਇਹਦੇ ਨਾਲ ਮਤਲਬ ਕੰਟਰੋਲ ਕੀਤੇ ਜਾ ਸਕਦੇ ਆ।
ਸੋ ਆਪਣੀ ਜਿਹੜੀ ਹੈ ਨਦੀਨਾਂ ਮੁਤਾਬਕ ਅਸੀਂ ਇਹ ਸਪਰੇਅ ਜਿਹੜੀ ਖੜ੍ਹੀ ਫਸਲ ਦੇ ਵਿੱਚ 20-25 ਦਿਨਾਂ ਬਾਅਦ ਲੁਆਈ ਤੋਂ ਕਰ ਸਕਦੇ ਹਾਂ। ਬਹੁਤ ਬਹੁਤ ਧੰਨਵਾਦ।